ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਿੰਘ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਸਾਰੀਆਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ।
ਚਲੋ ਵਧੀਆ ਚੀਜ਼ ਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ,
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੀ, ਮਿਸ਼ਰੀ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੀ।
ਠੀਕ ਆ।
ਹਾਂਜੀ ਹਾਂਜੀ।
ਚਾਰ ਅੱਜ ਫਿਰ?
ਚਾਰ ਭਾਜੀ, ਰੇਟ ਨਿੱਕੇ ਨਿੱਕੇ ਜੀ ਅੱਜ।
ਅੱਛਾ
ਅੱਜ ਬਾਰਾਂ ਹਜ਼ਾਰ ਦੀਆਂ ਦੋ ਗਾਵਾਂ ਦੇ ਦੇਣੀਆਂ ਆਪਾਂ।
ਅੱਛਾ, ਬਾਰਾਂ ਹਜ਼ਾਰ ਦਾ ਜੋੜਾ ਹੀ।
ਹਾਂਜੀ ਹਾਂਜੀ। ਜੋੜਾ ਭਾਜੀ ਕੋਈ ਆਪਣੇ ਹਿਸਾਬ ਨਾਲ ਲਾ ਲੇ।
ਠੀਕ ਆ।
ਹਾਂਜੀ ਹਾਂਜੀ।
ਚਲੋ ਪਹਿਲਾਂ ਤੋਕੜ ਗੱਭਣ ਮੱਝ ਵਿਖਾ ਦਈਏ।
ਤੋਕੜ ਗੱਭਣ ਮੈਂ ਵੀ ਵੇਖ ਲਓ।
ਠੀਕ ਹੈ ਜੀ।
ਇੱਧਰ ਦੇਖੋ ਭਾਜੀ, ਅਜੇ ਸੱਜਣਾ ਵਰਗੀ ਕਿ ਨਹੀਂ?
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਸ ਤਰ੍ਹਾਂ ਬਹਿਣਾ ਇੱਥੇ, ਇਸ ਤਰ੍ਹਾਂ ਭਾਜੀ ਬਹਿਣਾ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣ। ਠੀਕ ਹੈ।
ਕਿਸੇ ਦੇ ਘਰ ਵੀ ਟੀਕਾ ਲਵਾਵੇ ਤੇ ਮੈਨੂੰ ਕੋਈ ਮੱਝ ਮੇਰੀ ਛੱਡ ਜੇ, ਬਹੁਤੀ ਠੰਡੀ ਮੈਂ ਆ ਤੇ ਗਰੰਟੀ ਭਾਜੀ ਉਹਦੀ ਦੇਣਾ ਹੁੰਦਾ ਮੈਂ, ਜਿਹਦਾ ਮੈਨੂੰ ਮੰਨ ਲਓ ਪਤਾ ਹੋਵੇ, ਯਕੀਨ ਹੋਵੇ।
ਅੱਛਾ, ਠੀਕ ਆ।
ਦੂਜੀ ਦਾ ਕਹੇਦਾ ਵੀ ਆਪਣੇ ਇੱਥੇ ਆ ਕੇ ਚੋਲੋ, ਠੀਕ ਹੈ ਨਾ ਗੱਲ ਆ।
ਠੀਕ ਆ। ਹਾਂਜੀ ਹਾਂਜੀ।
ਫਿਰ ਵੀ ਕੋਈ ਚੋ ਕੇ ਖੜੇ ਸਾਡੇ ਘਰੋਂ ਦੋ ਡੰਗ।
ਠੀਕ ਆ।
ਹਾਂਜੀ। ਤੇ ਇਹ ਨਿਕਲੀ ਏ ਭਾਜੀ ਛੇ ਮਹੀਨੇ ਦੀ ਗੱਭਣ ਨਿਕਲੀ ਜੀ।
ਅੱਛਾ, ਛੇ ਮਹੀਨੇ ਦੀ ਗੱਭਣ।
ਛੇ ਮਹੀਨੇ ਦੀ ਗੱਭਣ ਨਿਕਲੀ ਆ, ਕੋਈ ਪੰਜ ਚਾਰ ਦਿਨ ਉੱਤੇ ਹੀ ਹੋਊਗੀ, ਥੱਲੇ ਨਹੀਂ ਹੈਗੀ ਮੈਂ।
ਤੇ ਦੁੱਧ
ਤੇ ਦੁੱਧ ਭਾਜੀ ਇਹਦੇ ਕੋਲ ਸਾਢੇ ਛੇ ਕਿਲੋ, ਛੇ ਕਿਲੋ ਕਰਕੇ ਦਵਾਂਗੇ।
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਦੁੱਧ ਭਾਜੀ ਘਰ ਵਾਲਿਆਂ ਦੇ ਵੀ ਇਹਨੇ ਤੇਰਾਂ ਚੌਦਾਂ ਕਿਲੋ ਸੱਜਰ ਨੇ ਦਿੱਤਾ ਜੀ। ਹਾਂਜੀ।
ਤੋਰੋ ਫਿਰ ਇੱਕ ਵਾਰੀ।
ਵੇਖ ਲਓ ਮੱਝ ਉਤਰਾ ਨਾ ਚੰਗੀ ਪਿੱਠ ਪੁੜੇ ਵਾਲੀ ਬੜੀ ਆ।
ਪਿੱਠ ਪੁੜੇ ਦੀ ਚੰਗੀ ਯਾਤਰਾ।
ਹਾਂ, ਤੋਰ ਦਈਏ
ਤੋਰੋ।
ਇੱਥੇ ਭਾਵੇਂ ਜਾਏ।
ਬਾਕੀ ਭਾਵੇਂ ਇੱਥੇ ਥੱਲੇ ਬਹਿ ਜਾ।
ਜਵਾਕ ਦੇ ਲੱਗਾ ਵੀ ਕੱਲ ਨੂੰ ਗੱਲਾਂ ਹੋਊ ਮੈਨੂੰ।
ਆ ਦੇਖ ਸਕਦੇ ਧਾਰਾਂ ਵੀ ਬਿਲਕੁਲ ਸਾਫ਼ ਆ। ਭਾਵੇਂ ਇਸ ਤਰ੍ਹਾਂ ਹੀ ਰੱਸੀ ਛੱਡ ਕੇ ਤੇ ਧਾਰਾਂ ਮਾਰੀ ਜਾਓ। ਆਹ ਦੇਖ ਸਕਦੇ ਇਸ ਤਰ੍ਹਾਂ ਹੀ ਛੱਡਤੀ ਆ।
ਦੁੱਧ ਭਾਜੀ ਕੋ ਅੱਠ ਕਿਲੋ ਹੀ ਇਹਦੇ ਨਾ, ਸਾਡੇ ਨੇ ਪੱਠੇ ਨਹੀਂ ਹੈਗੇ ਸਾਡੇ ਕੋਲ, ਸਾਡੇ ਘਟ ਗਈ ਦੋ ਡੇਢ ਦੋ ਕਿਲੋ।
ਅੱਛਾ, ਠੀਕ ਆ।
ਹਾਂਜੀ। ਹੁਣ ਵਿਖਾਵੇ ਵਾਲਾ ਭਾਵੇਂ ਸੱਤ ਹੋਵੇ, ਛੇ ਕਰਕੇ ਦਵਾਂਗੇ।
ਠੀਕ ਆ।
ਹਾਂਜੀ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਭਾਜੀ ਤੁਹਾਡੇ ਸਾਹਮਣੇ ਦੁੱਧ ਵੀ ਹੁਣ ਦੇਣ ਡਈ ਜੀ। ਦੁੱਧ ਸੱਤ ਹੋਊ, ਛੇ ਕਰਕੇ ਦਵਾਂਗੇ।
ਹਾਂਜੀ।
ਸਾਡੇ ਘਰ ਕੋ ਚੋਲੇ ਭਾਵੇਂ ਸੱਤ ਕਿਲੋ ਇੰਚ ਵਾਲੀ ਜੀ, ਠੀਕ ਹੈ ਨਾ ਗੱਲ।
ਅੱਛਾ,
ਆਨਲਾਈਨ ਜਾਊਗੀ ਤੇ ਛੇ ਕਿਲੋ ਕਰਕੇ ਦਵਾਂਗੇ।
ਠੀਕ ਆ।
ਦੋਵੇਂ ਟਾਈਮ ਪਹਾੜੇ ਦੇ ਡਿੰਗ ਡਿੰਗ ਮਿਲਦੀ ਝੋਟੀ। ਤੇ ਇਹਦਾ ਮੁੱਲ ਭਾਜੀ ਤੁਸੀਂ ਦੱਸ ਦਿਓ।
ਆਪ ਹੀ ਕਰ ਦਿਓ ਜਾਇਜ਼ ਜਿਹਾ।
ਸੱਤਰ ਚ ਛੱਡ ਦਈਏ ਤਾਂ ਦੋ,
ਨਹੀਂ, ਵੱਧ ਛੱਡੀਏ।
ਤੁਸੀਂ ਦੱਸ ਦਿਓ ਜਿੰਨਾ ਆਂਦੇ ਜੀ।
ਵੇਖੀ ਉਹ ਕਰਾਂਗੇ ਅੱਜ ਵੇਖੀ ਅੱਜ ਬਾਬਾ
ਆ ਵਿੱਕੀ ਭਾਈ ਤੋਂ ਕਰਾ ਲਈ। ਹੋਰ ਵਿੱਕੀ ਭਾਈ ਕੀ ਹਾਲ ਜੇ? ਬੜੇ ਦਿਨਾਂ ਬਾਅਦ ਅੱਜ ਦਿਖੇ ਜੇ,
ਵਧੀਆ ਭਾਈ। ਇਦਾਂ ਹੀ ਭਾਈ ਲੋਕ ਜਾਈਦਾ ਕਿਸੇ ਵੇਲੇ ਠੰਡ ਠੁੰਡ ਵੇਖ ਕੇ।
ਮਹੀਨੇ ਲੰਘਾਤੇ ਤੁਸੀਂ ਤੇ।
ਹਾਂਜੀ, ਹੋਰ ਸੁਣਾਓ?
ਵਧੀਆ। ਕਿੰਨੇ ਦੀ ਦੇ ਦਈਏ ਫਿਰ ਮੱਝ?
ਪੈਂਹਠ ਦੀ ਦੇ ਦਈਏ ਭਾਈ।
ਪੈਂਹਠ ਦੀ ਦੇ ਦੇਣੀ ਆ ਕਿ ਕਰਨੀ ਕਾ ਛੋਟ ਛੱਡ ਥੋੜੀ ਬਹੁਤੀ ਕਿ ਹੈਗੀ ਕਸਰ?
ਹਾਂਜੀ,
ਤੁਸੀਂ ਕਰਾ ਲਓ ਤੁਹਾਡੇ ਕੋਲ
ਤੁਸੀਂ ਕਰਾਓ।
ਚਲੋ ਹਜ਼ਾਰ ਛੱਡ ਦਈਏ ਫਿਰ ਹੋਰ।
ਭਾਜੀ, ਹਜ਼ਾਰ ਨਾ ਛੱਡੀਏ, ਹਾਂ ਨਾ ਬਾਹਠ ਹਜ਼ਾਰ ਦੀ ਮੈਂ ਦੇਈਏ,
ਅੱਛਾ, ਬਾਹਠ ਹਜ਼ਾਰ ਦੀ।
ਪੂਰੇ ਸੱਠ ਦੀ ਭਾਈ ਦੇਵਾਂਗੇ।
ਬਾਹਠ ਹਜ਼ਾਰ ਦੀ।
ਅੱਛਾ, ਪੂਰੇ ਸੱਠ ਹਜ਼ਾਰ ਦੀ।
ਹਾਂਜੀ ਹਾਂਜੀ।
ਆਹ ਚੀਜ਼ਾਂ ਨਹੀਂ ਜੀ ਪਰ ਲੱਭਦੀਆਂ।
ਠੀਕ ਆ।
ਹਾਂਜੀ ਹਾਂਜੀ।
ਤੇ ਆ ਮੱਝ ਬੱਚੇ ਵਾਲੀ ਜੇ?
ਆਹ ਭਾਜੀ ਵੇਖੋ ਕਿੱਡਾ ਢਾਂਚਾ ਮੈਂ ਦਾ, ਬਾਕੀ ਇਹਦੇ ਸੇਵਾ ਨਹੀਂ ਕੀਤੀ ਮੈਂ ਜੀ।
ਠੀਕ ਆ।
ਹਾਂਜੀ ਹਾਂਜੀ।
ਕੱਦ ਕਾਠ ਪੱਖੋਂ ਚੰਗੀ ਆ।
ਪੂਰੀ ਜਵਾਨ ਚੋਂ ਮੱਝ ਆ, ਤੇ ਜਿੱਦਣ ਮੱਝ ਆਈ ਉਹਦੇ ਪਾ ਲੋ ਸਿੰਗ ਸੁੰਗ ਐ ਥੋੜੇ ਉੱਚੇ ਲੱਗਣ ਡੇ ਨਾ ਹੁਣ, ਉਦੋਂ ਸਿੰਗ ਐ ਥੋੜੇ ਚੰਗੇ ਲੱਗਦੇ, ਕਿਉਂ ਵੀ ਮੱਝ ਰਾਜੀ ਬੜੀ ਪੂਰੀ ਭਰੀ ਤੇ ਮਗਰ ਇਹਦੇ ਕੱਟੀ ਜੇ।
ਹਾਂਜੀ, ਸਰੀਰੋਂ ਭਰੀ ਸੀ। ਆਹ ਕੱਟੀ ਆ ਮਗਰ, ਫਲੀ ਪਲੋਸੀ ਕੱਟੀ ਆ।
ਹਾਂਜੀ।
ਚਲੋ ਮਗਰ।
ਬਾਕੀ ਭਾਜੀ ਐਡੀ ਨਹੀਂ ਵੱਡੀ ਕੱਟੀ, ਨਿੱਕੀ ਆ, ਕੋਈ ਡੇਢ ਦੀ ਲਾਲੇ, ਦੋ ਦੀ ਲਾਲੇ ਵੱਧ ਤੋਂ ਵੱਧ।
ਹਾਂਜੀ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਹਾਂ, ਸਾਹਮਣੇ ਹੀ ਆ। ਬਾਕੀ ਭਾਜੀ ਆਹ ਮੱਝ ਤੇ ਆ ਗਾਂ ਇੱਥੇ ਘਰੋਂ ਲਿਆ ਜੋੜਾ ਹੀ।
ਤੇ ਦੁੱਧ ਕਿੰਨਾ ਉਤਰਾ ਇਹਦੇ ਕੋਲ? ਅੱਛਾ।
ਆਹੋ, ਤੇ ਨਾ ਤੇ ਵੀਰ ਨੇ, ਚਲੋ ਆਪਾਂ ਐਵੇਂ ਕਿਸੇ ਦੀ ਬਦਨਾਮੀ ਕਰੀਏ, ਜੋੜੇ ਦੀ ਭਾਜੀ ਮੰਨ ਲਓ ਉਹਦੇ ਕੋਲ ਸੇਵਾ ਨਹੀਂ ਹੋਈ।
ਹਾਂਜੀ ਹਾਂਜੀ
ਬਾਕੀ ਭਾਜੀ ਗੁੰਜਾਇਸ਼ਾਂ ਦੀ ਗੱਲ ਹੁੰਦੀ ਗਾੜੀ।
ਹਾਂਜੀ ਹਾਂਜੀ।
ਤੇ ਆ ਖੋਲ ਦੇ ਵਿੱਚ ਮੜੀ ਜੀ ਦੁੱਧ ਭਾਜੀ ਇਹਦੇ ਕੋਲ ਵਿਖਾਵੇ ਵਾਲਾ ਤੇ ਇਹਦੇ ਕੋਲ ਵੀ ਅੱਠ ਹੀ ਹੋਊਗਾ, ਤੇ ਸੱਤ ਕਰਕੇ ਦਵਾਂਗੇ ਇਹਦੇ ਕੋਲ, ਸੱਤਾਂ ਤੋਂ ਵਾਧੂਗਾ, ਘਟਦਾ ਨਹੀਂ ਆ।
ਅੱਛਾ, ਠੀਕ ਹੈ ਜੀ। ਠੀਕ ਆ।
ਤੇ ਕੱਟੀ ਦੇ ਉੱਤੇ ਮਿਲਦੀ ਦੋਵੇਂ ਟਾਈਮ।
ਅੱਛਾ, ਕੱਟੀ ਤੇ ਮਿਲਦੀ ਦੋਵਾਂ ਦਾ।
ਹਾਂਜੀ ਹਾਂਜੀ। ਇਹ ਉਹ ਬੰਦੀ ਨੂੰ ਕੱਟੀ ਛੱਡੀ ਇਧਰ ਰੱਸੀਆਂ।
ਕਹਿੰਦੇ ਕੱਟੀ ਲਾ ਕੇ ਇੱਕ ਵਾਰੀ ਵਿਖਾ ਦਈਏ, ਪਤਾ ਲੱਗ ਜਾਊਗਾ ਵੀ ਕੱਟੀ ਤੇ ਪਸੰਦੀ ਆ।
ਵੇਖੋ ਭਾਜੀ ਥਣ ਕੱਢਿਆ ਮੈਨੇ।
ਆਹ ਦੇਖ ਸਕਦੇ ਜੀ, ਪਸਮ ਗਈ ਆ ਜਿਹੜੀ। ਦਿਖਾ ਦਿਓ ਚਵਾ, ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ। ਠੀਕ ਹੈ, ਤੋਰੋ ਫਿਰ ਇੱਕ ਵਾਰੀ ਨੂੰ।
ਤੋਰ ਕੀ ਹੋਏ, ਅੰਦਰ ਲੈ ਜਾ, ਅੰਦਰ ਲੈ।
ਬਾਕੀ ਉਤਰ ਇਹ ਆ ਵੀ ਚਲੋ ਕੱਦ ਕਾਠ ਠੀਕ ਆ, ਸਰੀਰੋਂ ਥੋੜੀ ਜਿਹੀ ਕਰੀ ਆ। ਇਹ ਆ ਵੀ ਚਲੋ ਗਰਮੀਆਂ ਗਰਮੀਆਂ ਕਿਸੇ ਦਾ ਚਾਹ ਪਾਣੀ ਦਾ ਵੀ ਸਾਰ ਦੂਗੀ ਤੇ ਸਰੀਰੋਂ ਵੀ ਰਾਜੀ ਹੋ ਜੂਗੀ।
ਮੁੱਲ ਵੀ ਭਾਜੀ ਇਹਦਾ ਨਿਕਾ ਜਿਹਾ ਕਰ ਦੇਣਾ। ਦੁੱਧ ਭਾਜੀ ਨਹੀਂ ਨਹੀਂ ਭਾਜੀ, ਦੁੱਧ ਦੋ ਕਿਲੋ ਮੱਝ ਵਾਜੂਗੀ, ਮੱਝ ਦੀ ਸੇਵਾ ਨਹੀਂ ਹੋਈ।
ਠੀਕ ਆ।
ਮੱਝ ਨੂੰ ਤਾਂ ਮੰਨ ਲਓ ਚਲੋ ਕਹਿਣਾ ਨਹੀਂ ਚਾਹੀਦਾ, ਮੰਨ ਲਓ ਬਹਿਣ ਖਲੋਣ ਨੂੰ ਵੀ ਥੋੜਾ ਥਾਂ ਇਹਨਾਂ ਦਾ।
ਅੱਛਾ
ਹਾਂਜੀ, ਐਡਾ ਥਾਂ ਨਹੀਂ ਹੈਗਾ ਮੱਝ ਨੂੰ ਤਾਂ ਮੁੱਠ ਆਟੇ ਦੀ ਵੀ ਨਹੀਂ ਪਈ, ਵੰਡ ਵੰਡ ਖਾਈ ਜਾਈ ਨਾ, ਮੈਂ ਵੰਡ ਵੰਡ ਪੂਰਾ ਖਾਂਦੀ ਏ।
ਅੱਛਾ।
ਹਾਂ, ਮੈਂ ਦੋ ਕਿਲੋ ਵਾਜੂਗੀ, ਮੈਂ ਦੋ ਕਿਲੋ ਦੁੱਧ ਦੇਈ ਜਾਣਾ ਹੈ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਜੇ ਤਾਂ ਦੋ ਕਿਲੋ ਦੁੱਧ ਵਧਾ ਦਈਏ ਫਿਰ ਤਾਂ ਮੈਂ ਸੱਠ ਬਾਹਠ ਦੀ ਵੇਚਦੀ, ਭਾਵੇਂ ਲੱਸੀ ਹੈ ਭਾਵੇਂ ਜਿਸ ਤਰ੍ਹਾਂ ਦੀ ਮਰਜ਼ੀ ਹੈ।
ਹਾਂਜੀ ਹਾਂਜੀ।
ਤੇ ਸੱਠ ਦੇ ਵਿੱਚੋਂ ਇਹਦਾ ਦੋ ਛੱਡ ਦਈਏ,
ਹੋਰ ਛੱਡੀਏ, ਪੰਜ ਹੀ ਛੱਡੀਏ।
ਕਿੰਨਾ ਛੱਡ ਦੇ ਦੱਸ ਦੋ। ਸੱਠ ਚੋਂ ਕੋਈ ਗੱਲ ਨਹੀਂ ਭਾਜੀ।
ਹਾਂਜੀ,
ਹੋਰ ਕੋਈ ਤੀਹ ਤੂੰ ਵੀ ਕਰਦੇ ਯਾਰ, ਆ ਜਾ।
ਕਰ ਦੋ ਵਿੱਕੀ ਭਾਜੀ ਫਿਰ
ਪੰਜਾਹ ਦੀ ਦੇ ਦਈਏ ਭਾਈ ਪੂਰੇ।
ਤੁਸੀਂ ਤੇ।
ਨਹੀਂ ਭਾਜੀ, ਪੰਜਾਹ ਦੀ ਨਹੀਂ ਦੇਣੀ, ਪੰਜਾਹ ਦੀ ਦੇਣੀ ਤਾਂ ਬਵੰਜਾ ਹਜ਼ਾਰ ਦੀ ਮੈਂ ਹੀ ਦੇਣੀ ਆ, ਪੰਜਾਹ ਦੀ ਨਹੀਂ ਦੇਣੀ।
ਅੱਛਾ ਠੀਕ ਹੈ, ਵਿੱਕੀ ਭਾਜੀ ਜ਼ਿਆਦਾ ਛਾਲ ਮਾਰ ਜਾਂਦਾ।
ਮੈਂ ਨਾ ਭਾਜੀ ਵਿੱਕੀ ਸੁੱਤਾ ਉੱਠਿਆ ਨਾ ਨਾ ਇੱਧਰ ਦੇਖੋ
ਠੀਕ ਆ, ਬਵੰਜਾ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇਵਾਂਗੇ।
ਭਾਜੀ, ਬਵੰਜਾ ਦੀ ਦੇਣੀ ਜੇ, ਪੰਜਾਹ ਦੀ ਨਹੀਂ ਦੇਣੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ
ਆ ਜੀ ਭਾਜੀ ਤੋਕੜ ਗਾਂ ਜੇ।
ਠੀਕ ਆ,
ਹਾਂਜੀ, ਇਸ ਤਰ੍ਹਾਂ ਬਹਿਣਾ ਇਸ ਕੋਲ।
ਇਹਦੇ ਕੋਲ ਦੁੱਧ ਕਿੰਨਾ ਜੀ?
ਹਾਂਜੀ, ਦੁੱਧ ਭਾਜੀ ਇਹ ਕੋ ਚੌਂ ਤੋਂ ਮਸਾਂ ਅੰਦਰ ਹੀ ਆ।
ਇਹਦੇ ਕੋਲ ਕਿੰਨਾ ਦੁੱਧ? ਅੱਛਾ ਠੀਕ,
ਹਾਂਜੀ, ਤੇ ਰਾਤੀ ਅਜੇ ਗਾਂ ਮੱਝ ਇੱਕ ਘਰੋਂ ਲਿਆ, ਤੁਹਾਨੂੰ ਦੱਸਣ ਡਿਆ ਵੀ ਮੰਨ ਲਓ ਵੰਡ ਵੁੰਡ ਗਾਂ ਜੀ ਵਾਧੂ ਖਾਣ ਡਈ ਆ ਤੇ ਵਾਧੂ ਕੀ ਗਾਂ ਤੇ ਦੁੱਧ ਛੇ ਕਿਲੋ ਗਾਂ ਨੇ ਦੇਣ ਡਿਆ ਬਣਾ ਜੀ।
ਹਾਂਜੀ। ਤੋਰੋ ਫਿਰ ਇਹਨੂੰ, ਤੋਰ ਦੋ ਫਿਰ।
ਲੈ ਵੇਖੀ ਤੇਰੇ ਖਿੱਚ ਕੇ ਤੋਰੀ। ਹਾਂ ਹਾਂ, ਉੱਤੇ ਤੇ ਤੇ ਥੱਲੇ ਉਤਰ ਜਾਣੀ ਆਈ। ਇੱਧਰ ਦੇਖੋ ਭਾਜੀ, ਇਹ ਵੀ ਠੰਡੀ ਧੀਰੀ ਜੀ, ਚਵਾਕ ਦੇ ਇਹ ਵੀ ਇੱਕ ਨੰਬਰ ਦਾ ਲੱਗਾ ਹੋਊਗਾ।
ਠੀਕ ਹੈ,
ਇੱਧਰ ਦੇਖੋ, ਪਸਮੀ ਨਹੀਂ ਜੇ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਹਾਂਜੀ, ਮੁੱਲ ਭਾਜੀ ਜੇ ਤੇ ਸਾਂਭ ਲਈਏ ਦਿਹਾੜੀ ਤੇ ਫਿਰ ਤੇ ਭਾਵੇਂ ਗਿਆਰਾਂ ਬਾਰਾਂ ਹਜ਼ਾਰ ਦੀ ਵੇਚ ਦਈਏ, ਹੁਣ ਦੇ ਦਈਏ ਅੱਠ ਹਜ਼ਾਰ ਦੀ।
ਹਾਂਜੀ ਹਾਂਜੀ, ਛੇ ਹਜ਼ਾਰ ਦੀ ਦੇ ਦਈਏ।
ਭਾਜੀ ਛੇ ਦੀ ਵੀ ਨਹੀਂ ਦੇਣੀ, ਸਾਢੇ ਚਾਰ ਦੀ ਹਾਂ ਨਾ ਹੀ ਦੇਣੀ, ਪੂਰੇ ਚਾਰ ਦੀ ਭਾਜੀ ਦੇ ਦਾਂਗੇ।
ਅੱਛਾ, ਸਾਢੇ ਚਾਰ ਦੀ।
ਦੁੱਧ ਚਾਰ ਕਿਲੋ ਹੀ ਆ।
ਠੀਕ ਹੈ।
ਹਾਂ ਜੀ, ਮਾਸਾ ਘੱਟ ਹੀ ਆਖਾਂਗੇ।
ਤੇ ਆਹ ਜਿਹੜੀ ਗਾਂ ਜੇ?
ਇਹਦੇ ਭਾਜੀ ਮੰਨ ਲਓ ਫਲ ਛੁੱਟਿਆ ਜੇ।
ਅੱਛਾ, ਬੱਚਾ ਸੁੱਟਤਾ ਇਹਨੇ।
ਹਾਂਜੀ, ਇੱਧਰ ਦੇਖੋ, ਇਹਦਾ ਵੀ ਕਿਤੇ ਧਾਰ ਵੇਖੋ ਕਿੱਡੀ ਮੋਟੀ ਗਾਂ ਦੀ, ਚਾਰੇ ਥਾਣਾ ਓਕੇ।
ਠੀਕ ਹੈ।
ਹਾਂਜੀ, ਦੁੱਧ ਭਾਜੀ ਇਹਦੇ ਕੋ ਪੰਜ ਕਿਲੋ ਤੋਂ ਮਾਸਾ ਵੱਧ ਹੀ, ਪੰਜ ਕਿਲੋ ਕਰਕੇ ਦਵਾਂਗੇ।
ਇਹਦੇ ਕੋਲ ਦੁੱਧ ਕਿੰਨਾ ਉਤਰਾ ਹੁਣ? ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ, ਤੇ ਇਹ ਭਾਜੀ ਸੱਤਾਂ ਮਹੀਨਿਆਂ ਦੇ ਇਹਨੇ ਸੁੱਟਿਆ ਜੇ ਫਲ ਬੱਚਾ ਹਨਾ, ਤੇ ਇਹਨੂੰ ਅੱਜ ਮੰਨ ਲਓ ਹਫਤਾ ਹੋ ਗਿਆ ਇਹ ਸੁੱਟੇ ਨੂੰ।
ਅੱਛਾ
ਹਾਂ ਇਹਦਾ ਬਾਕੀ ਭਾਜੀ ਸੱਜਰ ਬਾਈ ਤੇਈ ਕਿਲੋ ਦੁੱਧ ਦਿੰਦੀ ਰਹੀ ਗਾਈ।
ਅੱਛਾ,
ਹਾਂਜੀ, ਵੇਖ ਲਓ ਗਾਈ ਕਿੱਡੀ ਵੱਡੀ ਹੈ।
ਕੱਚੀ ਗਾਂ ਸੂ ਗਈ ਹੈ ਜਿਹੜੀ ਇਹ।
ਬਾਕੀ ਵੱਡੀ ਗਾਂ ਆ ਭਾਜੀ, ਦੁੱਧ ਅਜੇ ਵੀ ਚਲੋ ਮਕਾਈਆਂ ਮਕਈਆਂ ਦੇ ਦੁੱਧ ਇਹਨੇ ਤੁਹਾਨੂੰ ਪਤਾ ਵੀ ਨੌ ਦਸ ਕਿਲੋ ਅਜੇ ਵੀ ਭਾਵੇਂ ਦੇ ਦੇ।
ਠੀਕ ਹੈ,
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਆਹ ਥਣ ਥੁਣ ਬੜੇ ਸੋਹਣੇ। ਬਾਕੀ ਦੁੱਧ ਭਾਜੀ ਪੰਜਾਂ ਤੋਂ ਮਤਲਬ ਪੰਜ ਕਿਲੋ ਇਹ ਥੱਲੇ, ਚਾਰ ਕਿਲੋ ਇਹਦੇ ਥੱਲੇ ਜੀ।
ਠੀਕ ਆ,
ਹਾਂਜੀ ਹਾਂਜੀ। ਮੁੱਲ ਭਾਜੀ ਤੁਸੀਂ ਦੱਸ ਦਿਓ।
ਆਪ ਹੀ ਕਰ ਦੋਗੇ?
ਦੇ ਦਈਏ ਬਾਰਾਂ ਹਜ਼ਾਰ ਦੀ?
ਲੈ ਹੁਣੇ ਤੇ ਬਾਰਾਂ ਦਾ ਜੋੜਾ ਹੀ ਕਰਨ ਦੇ ਸੀ ਤੇ ਹੁਣ।
ਦੇ ਦਾਂਗੇ, ਜੋੜਾ ਦੇ ਦਾਂਗੇ ਭਾਜੀ, ਜੋੜਾ ਹੀ।
ਅੱਛਾ, ਬਾਰਾਂ ਹਜ਼ਾਰ ਦਾ ਜੋੜਾ।
ਅੱਠ ਦੀ ਇਹ, ਚਾਰ ਦੀ ਇਹ, ਦੋ ਸੌ ਰੁਪਿਆ ਛੋੜ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ,
ਮੈਂ ਨਾ ਭਾਜੀ ਤਸੱਲੀ ਕਰੇ, ਜਿਹੜੀ ਜਿਸ ਤਰ੍ਹਾਂ ਵੀ ਆ ਉਸ ਤਰ੍ਹਾਂ ਵੀਡੀਓ ਕਾਲ ਤੇ ਚਵਾ ਦਾਂਗੇ, ਜਿਸ ਤਰ੍ਹਾਂ ਕੋਈ ਆਖੂਗਾ।
ਹਾਂਜੀ, ਆਪਣੇ ਵੇਸ ਚ ਆ ਕੇ ਸਮਝਣਾ ਪਸ਼ੂ ਖਰੀਦੇ ਜੀ।
ਹਾਂਜੀ ਹਾਂਜੀ।